ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ Mandeep ਕੌਰ ਅੱਜ ਤੁਹਾਡੇ ਵਾਸਤੇ ਨਵਾਂ ਡਿਜ਼ਾਈਨ ਲੈ ਕੇ ਆਈ ਹਾਂ। ਇਹ ਆਪਾਂ ਸ਼ਰਟ ਦਾ ਡਿਜ਼ਾਈਨ ਲੈ ਕੇ ਆਂਦਾ, ਜਿਵੇਂ ਪ੍ਰਿੰਟਡ ਕੁੜਤੀ ਦੇ ਉੱਤੇ ਵਾਈਟ ਲੈਸ ਨਾਲ ਕੀਤਾ ਹੈ। ਇਹ ਆਪਾਂ ਕਲੀਆਂ ਪਾਈਆਂ ਵਾ ਉੱਪਰੋਂ ਗੁਲਾਈ ਕਰਕੇ। ਹਾਂਜੀ, ਇਹ ਆਪਾਂ ਕਲੀਆਂ ਸਾਈਡਾਂ ਤੇ ਜਿਹੜੀ ਲੈਸ ਲਗਾਈ ਹੈ ਬਰੀਕ। ਹੁਣ ਆਪਾਂ ਨੈਕ ਦਾ ਡਿਜ਼ਾਈਨ ਰੈਡੀ ਕਰਾਂਗੇ। ਨੈਕ ਦਾ ਡਿਜ਼ਾਈਨ ਆਪਾਂ ਫੱਟੀ ਟਾਈਪ ਇਹਨੂੰ ਫੱਟੀ ਬਣਾ ਲਿਆ। ਇਹਦੇ ਤੇ ਮੈਂ ਪ੍ਰੈਸ ਨਾਲ ਲਗਾਈ ਸੀਗੀ ਬੁਕਰਮ, ਜਿਹੜੀ ਕਿ ਸਫਾਈ ਨਾਲ ਫਿਰ ਹੋ ਜਾਂਦੀ ਹੈ, ਪੱਟੀ ਤਿਆਰ ਹੋ ਜਾਂਦੀ ਹੈ। ਇਹਨੂੰ ਪੱਟੀ ਤਿਆਰ ਕਰਕੇ ਪਹਿਲਾਂ ਇਹਨੂੰ ਪੱਟੀ ਨੂੰ ਤਿਆਰ ਕੀਤਾ, ਫਿਰ ਇਹਦੇ ਉੱਪਰ ਆਪਾਂ ਲੈਸ ਲਗਾਵਾਂਗੇ। ਬਰੀਕ ਲੈਸ ਇੱਕ ਸਾਈਡ ਤੇ ਲਗਾ ਲੈਣੀ ਆ, ਇੱਕ ਸਾਈਡ ਤੇ ਇਹ ਵਾਲੀ ਬਰੀਕ ਲੈਸ ਲਗਾਈ ਆ ਵਾਈਟ ਕਲਰ ਦੀ। ਹਾਂਜੀ, ਇਹ ਨੀਚੇ ਵਾਲੀ ਸਾਈਡ ਹੀ ਆਪਾਂ ਰੱਖ ਕੇ ਉਵੇਂ ਹੀ ਲਗਾ ਲਈ, ਇਹਨੂੰ ਗੁੰਮ ਕਰਨ ਦੀ ਲੋੜ ਨਹੀਂ ਹੈਗੀ। ਇੱਕ ਸਾਈਡ ਤੇ ਆਪਾਂ ਬਰੀਕ ਲੈਸ ਲਗਾਈ, ਦੂਸਰੀ ਸਾਈਡ ਤੇ ਥੋੜ੍ਹੀ ਚੌੜੀ ਲੈਸ ਲਗਾਵਾਂਗੇ। ਉਹ ਵੀ ਉਸੇ ਤਰੀਕੇ ਨਾਲ ਹੀ ਨੀਚੇ ਰੱਖ ਕੇ ਲਗਾ ਲੈਣੀ ਹੈ, ਇਹਨੂੰ ਗੁੰਮ ਨਹੀਂ ਕਰਨਾ ਪੈਂਦਾ, ਕਿਉਂਕਿ ਇਹਨੂੰ ਆਪਾਂ ਉੱਪਰ ਰੱਖ ਕੇ ਕੱਪੜੇ ਦੇ ਲਾ ਦੇਣਾ, ਇਹ ਇੱਧਰਲੀ ਸਾਈਡ ਦਿਖਣੀ ਨਹੀਂ ਹੈਗੀ। ਸਿੰਪਲ ਆਪਾਂ ਪੱਟੀ ਬਸ ਲੰਬੀ ਬਣਾ ਲੈਣੀ ਆ, ਜਿਵੇਂ ਕਿ ਲੰਬੀ ਦੇ ਉੱਪਰ ਦੋਨਾਂ ਸਾਈਡਾਂ ਤੇ ਲੈਸ ਲਗਾ ਕੇ ਲੰਬੀ ਲੈਸ ਤਿਆਰ ਕਰ ਲਈ ਹੈ, ਪੱਟੀ ਨੂੰ ਤਿਆਰ ਕੀਤਾ। ਇਹ ਡਿਜ਼ਾਈਨ ਬਹੁਤ ਹੀ ਸੌਖਾ ਵਾ, ਨਾ ਕੋਈ ਕੱਟ ਪਾਉਣਾ ਪੈਂਦਾ ਨਾ ਕੁਛ ਵੀ ਆ, ਵੀ ਕੋਈ ਵੀ ਬਣਾ ਸਕਦਾ, ਜਿਹੜਾ ਕੋਈ ਜ਼ਿਆਦਾ ਵੀ ਨਹੀਂ ਮਤਲਬ ਕਿ ਹੈਗਾ ਗਾ ਵੀ ਬਹੁਤ ਜ਼ਿਆਦਾ ਐਕਸਪਰਟ ਆ। ਇਹਨੂੰ ਹੁਣ ਆਪਾਂ ਇਹਦੀ ਨੁੱਕਰ ਤਿਆਰ ਕਰ ਲਈ ਆ। ਜਿਵੇਂ ਲੈਸ ਦੀ ਨੁੱਕਰ ਬਣਾ ਲਈਦੀ ਆ, ਬਸ ਇਹਨੂੰ ਫੱਟੀ ਨੂੰ ਲੈ ਇਹਦੀ ਨੁੱਕਰ ਤਿਆਰ ਕਰਕੇ ਨੀਚੋਂ ਵੀ ਨੈਕ ਵਾਂਗੂ ਬਣਾ ਲਿਆ, ਵੀ ਸ਼ੇਪ। ਹਾਂਜੀ, ਇਹ ਆਪਾਂ ਹੁਣ ਫੱਟੀ ਆਪਾਂ ਰੈਡੀ ਕਰ ਲਈ ਆ। ਹੁਣ ਮੈਂ ਨੈਕ ਜਿਵੇਂ ਕਿ ਕਮੀਜ਼ ਦਾ ਕੱਪੜਾ ਏ, ਉਹਦੇ ਆਪਾਂ ਨੈਕ ਦੇ ਅਕੋਰਡਿੰਗ ਸੈਂਟਰ ਜਿਹੜਾ ਹੁੰਦਾ ਵਾ, ਸੈਂਟਰ ਦੇ ਉੱਪਰ ਨਿਸ਼ਾਨੀ ਲਗਾ ਲਈ ਆ। ਨਿਸ਼ਾਨੀ ਜਿੱਥੋਂ ਤੱਕ ਇਹ ਆਪਾਂ ਫੱਟੀ ਲਗਾਉਣੀ ਆ ਹੈ ਨਾ, ਉੱਥੋਂ ਤੱਕ ਨਿਸ਼ਾਨੀ ਲਗਾਉਣੀ ਜ਼ਰੂਰੀ ਹੈ। ਵੈਸੇ ਨਿਸ਼ਾਨੀ ਜ਼ਰੂਰ ਲਗਾਇਆ ਕਰੋ, ਇਹਦੇ ਨਾਲ ਟੇਢਾ ਵਿੰਗਾ ਬਿਲਕੁਲ ਨਹੀਂ ਹੁੰਦਾ ਗਾ, ਨਿਸ਼ਾਨੀ ਲੱਗੀ ਹੁੰਦੀ ਆ ਤਾਂ ਸੈਂਟਰ ਦੀ। ਹੁਣ ਇਹਨੂੰ ਆਪਾਂ ਜਿਵੇਂ ਲਗਾਉਣਾ ਵਾ ਉਵੇਂ ਟਿਕਾ ਲੈਣਾ। ਸੈਂਟਰ 'ਤੇ ਇਹ ਨੁੱਕਰ ਆਉਣੀ ਚਾਹੀਦੀ ਆ। ਇਹ ਬਿਲਕੁਲ ਨਾਲ ਜੋੜਿਆ ਘੱਟ ਸੋਹਣਾ ਲੱਗਦਾ, ਜਿਵੇਂ ਉੱਪਰੋਂ ਆਪਾਂ ਇੱਕ ਇੰਚ ਕੁ ਦਾ ਗੈਪ ਛੱਡੀਏ, ਨੀਚੋਂ ਇਹਨੂੰ ਨਾਲ ਜੋੜ ਦਈਏ, ਇਹ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ। ਤੁਸੀਂ ਵੇਖੋ ਕਿ ਕਿੰਨਾ ਸੌਖਾ, ਨਾ ਕੋਈ ਕੱਟ ਪਾਉਣਾ ਪਿਆ ਨਾ ਕੁਛ, ਬਹੁਤ ਸੋਹਣੀ ਫੱਟੀ ਤਿਆਰ ਹੋ ਗਈ ਹੈ ਇਹਦੀ।
ਇਹਨੂੰ ਨੀਚੋਂ ਆਪਾਂ ਜੋੜ ਕੇ ਤੇ ਉੱਪਰ ਤੱਕ ਥੋੜ੍ਹਾ ਇੱਕ ਇੰਚ ਦਾ ਗੈਪ ਛੱਡਾਂਗੇ। ਇਹ ਡਿਜ਼ਾਈਨ ਸੋਹਣਾ ਲੱਗਦਾ ਫਿਰ ਇਹਦੇ ਨਾਲ। ਮੈਂ ਇਸ ਤੋਂ ਪਹਿਲਾਂ ਇੱਕ ਹੁਣੇ ਰੈਡੀ ਕੀਤਾ ਸੀ ਸ਼ਰਟ, ਉਹਦੇ 'ਤੇ ਵੀ ਇਹ ਡਿਜ਼ਾਈਨ ਪਾਇਆ ਸੀ। ਫਿਰ ਉਹਦੇ 'ਤੇ ਮੈਂ ਬੋਟ ਨੈਕ ਰੈਡੀ ਕੀਤਾ ਸੀ। ਇਹਦੇ ਉੱਪਰ ਬੋਟ ਨੈਕ ਬਹੁਤ ਜ਼ਿਆਦਾ ਚਾਹੀਦਾ, ਬਟ ਇਹ ਜਿਸ ਕਸਟਮਰ ਦਾ ਇਹ ਵਾਲਾ ਸੂਟ ਸੀਗਾ, ਫਿਰ ਉਹਨਾਂ ਨੂੰ ਬੋਟ ਨੈਕ ਨਹੀਂ ਪਸੰਦ ਸੀਗਾ। ਇਹਦੇ ਉੱਪਰ ਗੋਲ ਨੈਕ ਬਣਾਵਾਂਗੇ ਆਪਾਂ। ਇਹਦੇ ਉੱਪਰ ਵੈਸੇ ਗੋਲ ਨੈਕ ਹੀ ਜ਼ਿਆਦਾ ਸੋਹਣਾ ਲੱਗਦਾ, ਗੋਲ ਨੈਕ ਹੋਇਆ ਜਾਂ ਬੋਟ ਨੈਕ ਹੋਇਆ। ਹਾਂਜੀ, ਇਹ ਹੁਣ ਰੈਡੀ ਹੋ ਗਈ ਫੱਟੀ। ਇਹਦੇ ਉੱਪਰ ਆਪਾਂ ਨੈਕ ਰੈਡੀ ਕਰਾਂਗੇ। ਮੈਂ ਗੋਲ ਨੈਕ ਹੀ ਇਹਦਾ ਬਣਾਇਆ ਵਾ। ਦੇਖੋ ਤੁਸੀਂ ਕਿ ਇਹ ਕਿੰਨੀ ਜਲਦੀ ਕਿੰਨਾ ਸੋਹਣਾ ਡਿਜ਼ਾਈਨ ਤਿਆਰ ਹੋਇਆ। ਇਹ ਸੂਟ ਵੀ ਬਹੁਤ ਸੋਹਣਾ ਲੱਗਦਾ, ਡਿਜ਼ਾਈਨ ਬੜਾ ਸੋਹਣਾ ਲੱਗਦਾ। ਇਹ ਔਖਾ ਵੀ ਨਹੀਂ ਹੈਗਾ, ਜਿਵੇਂ ਕਿ ਬਹੁਤ ਜ਼ਿਆਦਾ ਕੰਮ ਹੋਵੇ ਇਹ ਵੀ ਨਹੀਂ ਹੈਗਾ ਗਾ। ਤੁਹਾਡੇ ਵਾਸਤੇ ਮੈਂ ਸੌਖੇ ਸੌਖੇ ਡਿਜ਼ਾਈਨ ਅਤੇ ਸੋਹਣੇ ਡਿਜ਼ਾਈਨ ਤਿਆਰ ਕਰਕੇ ਲੈ ਕੇ ਆਉਂਦੀ ਹਾਂ। ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਐਂਡ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ ਮੇਰੇ ਡਿਜ਼ਾਈਨ ਨੂੰ। ਇਹ ਜਿੰਨੇ ਸੌਖੇ ਹੁੰਦੇ ਆ, ਹਰ ਕਿਸੇ ਨੂੰ ਬਣਾਉਣੇ ਸੌਖੇ ਲੱਗਦੇ ਆ। ਜਿਹੜੇ ਜ਼ਿਆਦਾ ਮਤਲਬ ਕਿ ਔਖੇ ਡਿਜ਼ਾਈਨ ਆ, ਉਹ ਹਰ ਕਿਸੇ ਤੋਂ ਨਹੀਂ ਤਿਆਰ ਹੁੰਦੇ, ਤਾਂ ਕਰਕੇ ਮੈਂ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਉਂਦੀ ਹਾਂ। ਦੇਖੋ ਤੁਸੀਂ ਕਿ ਇਹਦੀ ਲੁੱਕ ਕਿੰਨੀ ਵਧੀਆ ਆਈ ਹੈ ਇਸ ਡਿਜ਼ਾਈਨ ਦੀ। ਹਾਂਜੀ, ਮੈਂ ਤੁਹਾਨੂੰ ਫਾਈਨਲੀ ਲੁੱਕ ਦਿਖਾ ਰਹੀ ਹਾਂ ਸ਼ਰਟ ਦੀ, ਫਾਈਨਲੀ ਲੁੱਕ। ਕਲੀਆਂ ਵੀ ਹੋ ਗਈਆਂ ਅਤੇ ਨੈਕ ਵੀ ਰੈਡੀ ਹੋ ਗਿਆ। ਬਾਜੂ ਦੇ ਉੱਪਰ ਵੀ ਆਪਾਂ ਇਹ ਦੋਨੋਂ ਲੈਸਾਂ ਲਗਾਈਆਂ ਹੈਗੀਆਂ, ਨਾਲ ਇਹਦੇ ਪਾਈਪਿੰਗ ਲਗਾਈ ਆ। ਇਹ ਸ਼ਰਟ ਬਹੁਤ ਸੋਹਣਾ ਰੈਡੀ ਹੋ ਗਿਆ।